ਜਿਹੜਾ ਆਪ ਵੋਟਾਂ ਦੇ ਵਿੱਚ ਲੋਕਾਂ ਕੋਲੋਂ ਪੈਸੇ ਫੰਡ ਇਕੱਠੇ ਕਰਨ ਵਾਲਾ ਬੰਦਾ ਇੱਕ ਸੱਚੀ ਤੇ ਸੁੱਚੀ ਜਥੇਬੰਦੀ ਨੂੰ ਇਲਜ਼ਾਮ ਲਾਉਂਦਾ, ਉਹ ਤੋਂ ਅਸੀਂ ਕੀ ਮੰਗ ਕਰ ਸਕਦੇ ਹਾਂ? ਨੰਬਰ 1। ਦੂਜਾ, ਜਿਹੜਾ ਲੋਕਾਂ ਦਾ ਮਸੀਹਾ ਬਣ ਕੇ ਧਰਨੇ ਲਾਉਂਦਾ ਹੁੰਦਾ ਸੀ ਵੀ ਮੇਰੀ ਦਰੀ ਜਿਹੜੀ ਆ ਉਹ ਮਾਂ ਵਾ, ਮੈਂ ਲੋਕਾਂ ਨੂੰ ਨਿਆਂ ਦਿਵਾਉਣਾ ਵਾ, ਇਹ ਗੁੰਡਾ ਰਾਜ ਜਿਹੜਾ ਬਚਾਉਣਾ ਵਾ, ਅੱਜ ਉਹ ਲੋਕਾਂ ਦੇ ਪੁੱਤ ਮਰੇ ਉੱਤੇ ਲਾਸ਼ ਦੇ ਉੱਤੇ ਰੋੜੇ ਮਰਵਾ ਰਿਹਾ ਵਾ। ਉਹ ਜਿਹੜੇ ਇਲਜ਼ਾਮ ਲਾਇਆ ਜੀ ਉਹ ਬੇਬੁਨਿਆਦ ਵਾ। 20 ਸਾਲ ਹੋ ਗਿਆ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੂੰ ਤੇ ਸਾਡੀ ਭਰਾਤਰੀਆਂ ਜਥੇਬੰਦੀਆਂ ਨੂੰ। ਉਹ ਕ੍ਰਾਂਤੀਕਾਰੀ ਵਾਲੇ ਦਾ ਵੀ ਨਾਂ ਲੈ ਰਿਹਾ ਵਾ, ਉਹ ਹੋਰ ਵੀ ਬੰਦਿਆਂ ਦਾ ਬੜਾ ਨਾਂ ਲੈ ਰਿਹਾ, ਪਰ ਸਾਡੇ ਬੰਦੇ ਬਿਲਕੁਲ ਸੱਚੇ ਸੁੱਚੇ ਆ। ਇਹੋ ਜਿਹਿਆਂ ਕੋਲੋਂ ਪੈਸੇ ਮੰਗਣੇ ਦਾ ਕੀ, ਇਹਦਾ ਪਰਛਾਵਾਂ ਸਾਨੂੰ ਮਾੜਾ ਵਾ ਬਿਲਕੁਲ। ਆਹ ਜਿਹੜਾ ਗੁੰਡਾਗਰਦੀ ਸਾਡੇ ਤੇ ਹੋਈ ਆ, ਅਸੀਂ ਲਾਸ਼ ਲੈ ਕੇ ਗਏ ਆ, ਇਹ ਨੌਜਵਾਨ ਪੁੱਤ ਦੀ ਸਾਡਾ ਕਿਸਾਨ ਸੀ, ਉਹ ਨਿਆਂ ਕਰਨਾ ਉਹ ਪੁਲਿਸ ਦਾ ਕੰਮ ਸੀ, ਉਹ ਗਲਤ ਆ ਸਹੀ ਆ ਜਾਂ ਜੋ ਵੀ ਹੋਇਆ ਉਹ ਉਹਨਾਂ ਕੀਤਾ ਵਾ ਆਪਦਾ। ਉਹਨਾਂ ਸਾਨੂੰ ਸਾਰੀ ਉਹ ਕਾਰਵਾਈ ਕਰਕੇ ਦੇਣ ਲੱਗੇ ਸੀ। ਇਹਨੇ 1000 ਦੇ ਲਾਗੇ ਗੁੰਡਾ ਸਾਡੇ ਉੱਤੇ ਰਾਤ ਜਿਹੜਾ ਵਾ ਉਹ ਹਮਲਾ ਕਰਵਾਤਾ। ਸਾਡੇ ਜਿਹੜੇ ਟੈਂਟ ਪਾੜ ਦਿੱਤੇ ਗਏ, ਸਾਡੇ ਕੁਝ ਬੰਦੇ ਜ਼ਖਮੀ ਹੋਏ ਆ, ਕੋਈ ਫਰੀਦਕੋਟ ਲੈ ਗਏ ਆ, ਕੁਝ ਬੰਦੇ ਮਸਾਂ ਬਚੇ ਆ। ਫਿਰ ਸਾਡੀਆਂ ਜਿੰਨੀਆਂ ਗੱਡੀਆਂ ਸੀ ਟਰੈਕਟਰ ਭੰਨ ਤੋੜ ਦਿੱਤੇ ਆ। ਜਨਰੇਟਰ ਜਿਹੜਾ ਫਰਿੱਜ ਨੂੰ ਲੱਗਾ ਸੀ ਲਾਸ਼ ਦੀ ਠੰਡੀ ਕਰਨ ਵਾਸਤੇ, ਉਹ ਜਨਰੇਟਰ ਤੋੜ ਦਿੱਤਾ ਗਿਆ, ਤਾਰਾਂ ਕੱਟ ਦਿੱਤੀਆਂ ਗਈਆਂ। ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਆ। ਇਹ ਇਕੱਲੇ ਇੰਦਰਜੀਤ ਨੇ ਨਹੀਂ, ਨਾਲ ਇਹਦਾ ਪੁੱਤਰ ਵਿਧਾਇਕ ਕੁਲਬੀਰ ਸਿੰਘ ਜੀਰਾ, ਇਹ ਐਮਐਲਏ ਤੇ ਵੀ ਨਾਲ ਵਾ, ਉਹ ਹੋਰ ਵੀ ਇਲਾਕੇ ਦੇ ਗੁੰਡੇ ਜਿੰਨੇ ਇਹਨਾਂ ਦਾ ਗੈਂਗ ਪੱਕਾ ਕੀਤਾ ਹੋਇਆ। ਇਹ ਵੇਖੋ, ਇਹਦਾ ਪੈਸੇ ਸਾਡਿਆਂ ਦੀ ਗੱਲ ਕਰਦਾ ਨਾ, ਪੈਸੇ ਮੰਗਦੇ ਸੀ, ਇਹ ਅੱਜ ਵੀ ਨਹੀਂ ਖਲੋ ਰਿਹਾ। ਇੱਥੇ ਵੀ ਕਣਕ ਤੇ 45 ਵੱਢਣ ਵਾਸਤੇ 2200 ਕਿੱਲੇ ਤੇ ਉੱਥੇ 45 ਰੇੜੂਆਂ ਦੇ, ਜਿੱਥੇ ਕਪੂਰਥਲਾ ਵੀ ਇਹਨੂੰ ਨਾਂ ਦੱਸਿਆ, ਇਹ ਚਾਰ ਚਫੇਰੇ ਜੀ ਰੌਲਾ ਪੈ ਰਿਹਾ ਵਾ। ਇਹ ਬਹੁਤ ਹੀ ਜ਼ਿਆਦਾ ਇਹ ਤਾਂ ਮੈਂ ਤਾਂ ਕਹਿੰਦਾ ਜੇ ਤਾਂ ਕਿਤੇ ਇੱਥੇ ਬਹਿਣ ਲੱਗੇ ਤੇ ਵਧੀਆ, ਨਹੀਂ ਤਾਂ ਦੁਨੀਆ ਨੂੰ ਮਰਵਾ ਦੂਗਾ।
ਇਹਨੇ ਜੀ ਲੋਕਿਆਂ ਵਾਲੇ ਕੇਸ ਤੇ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਗੁੰਡਾਗਰਦੀ ਕੀਤੀ।
ਵੇਖੋ ਜੀ, ਲੋਕਿਆਂ ਵਾਲਾ ਕੇਸ ਇਸ ਤਰ੍ਹਾਂ ਵਾ, ਗਰੀਬਾਂ ਨੂੰ ਪਲਾਟ ਮਿਲੇ ਹੋਏ ਆ, ਉਹਨਾਂ ਦੇ ਕੋਲ ਉਹਨਾਂ ਦੀਆਂ ਕਾਪੀਆਂ ਵਾ, ਬਕਾਇਦਾ ਉਹਨਾਂ ਨੂੰ ਸਟੇਅ ਮਿਲਿਆ ਵਾ। ਇਹ ਆਪਣੀ ਪੁਲਿਸ ਨਾਲ ਰਲ ਕੇ, ਪੁਲਿਸ ਘਲਾ ਕੇ ਤੇ ਉਹਨਾਂ ਮਜ਼ਦੂਰਾਂ ਨੂੰ ਡੰਡੇ ਮਾਰ-ਮਾਰ ਕੇ, ਉਹ ਵੀ ਇੱਕ ਸਾਡਾ ਬੰਦਾ ਫਰੀਦਕੋਟ ਦੇ ਜਿੱਤੇ ਤੋਂ ਕਈ ਵਾਰ ਵਾਰ ਕੀਤਾ ਗਿਆ, ਕਿਸੇ ਪੁਲਿਸ ਵਾਲੇ ਉਹਦਾ ਬਿਆਨ ਨਹੀਂ ਲਿਆ। ਦੋ ਜਨਾਨੀਆਂ ਮਜ਼ਦੂਰਾਂ ਦੀਆਂ ਉਹ ਫਿਰੋਜ਼ਪੁਰ ਦਾਖਲ ਸੀਗੀਆਂ, ਉਹਨਾਂ ਦਾ ਬਿਆਨ ਮਾੜਾ ਮੋਟਾ ਲਿਆ ਵਾ ਕਿ ਨਹੀਂ ਲਿਆ, ਕੋਈ ਕਾਰਵਾਈ ਨਹੀਂ ਜੀ। ਉਹ ਮਜ਼ਦੂਰਾਂ ਦੇ ਬਹੁਤ ਜ਼ਿਆਦਾ ਜਿਹੜਾ ਵਾ ਧੱਕਾ ਹੋ ਰਿਹਾ। ਥਾਣੇ ਦੇ ਵਿੱਚੋਂ ਅੰਦਰੋਂ ਇੱਟਾਂ ਸਾਡੇ ਉੱਤੇ ਇੱਟਾਂ ਦਾ ਵਾਰ ਹੋਇਆ। ਇਹ ਜਥੇਬੰਦੀਆਂ ਦੇ ਇਲਜ਼ਾਮ ਲਾਉਂਦਾ ਨਾ ਪੈਸਿਆਂ ਦੀ, ਜਿਹੜਾ ਆਪ ਲੋਕਾਂ ਦੇ ਕੋਲੋਂ ਪੈਸੇ ਖਰਾ ਰਿਹਾ, ਕੀ ਇਹ ਤੋਂ ਮੰਗ ਕਰ ਸਕਦੇ ਆ? ਇਸ ਵਾਸਤੇ ਤੇ ਆਹ ਸੱਚਾ ਸੁੱਚਾ ਲੈ ਕੇ ਚੱਲੇ ਆ, 1 ਰੁਪਈਏ ਦੇ ਕਿਸੇ ਦੇ ਆਵਾਜ਼ਾਰ ਨਹੀਂ ਅਸੀਂ ਇਹਦਾ ਨਿਆਂ ਦਿਆਂਗੇ।
ਤੇ ਜਿਹੜਾ ਪਰਚਾ ਕੱਟਿਆ ਗਿਆ ਉਹਦੇ ਤੇ ਤੁਸੀਂ ਕਿਵੇਂ ਸੰਤੁਸ਼ਟ ਹੋ?
ਬਿਲਕੁਲ ਜੀ, ਅਸੀਂ ਸੰਤੁਸ਼ਟ ਨਹੀਂ। ਕੱਲ੍ਹ ਜੋ ਹੋਇਆ ਸੀ ਉਹ ਠੀਕ ਸੀ, ਅੱਜ ਕੋਈ ਸਾਡੀ ਨਵੀਂ ਰਣਨੀਤੀ ਘੜੀ ਜਾਊਗੀ। ਅੱਜ ਜੋ ਅਸੀਂ ਕਰਾਂਗੇ ਉਹ ਨਵੀਂ ਰਣਨੀਤੀ ਹੋਊਗੀ। ਉਹ ਕੀ ਪਰਚਾ ਕਟਾਉਣਾ ਕੀ ਨਹੀਂ, ਉਹ ਅੱਜ ਸਾਡੇ ਆਗੂ ਸਾਹਿਬਾਨ ਬੈਠੇ ਕਰਾਂਗੇ।